ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਏ ਹੋਏ ਹਾਂ। ਇੱਥੋਂ ਦੇ ਮਹਾਨ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾਂ ਵਾਲੇ, ਉਹਨਾਂ ਦੇ ਪਵਿੱਤਰ ਅਸਥਾਨ ਤੋਂ, ਸੰਪਰਦਾਇ ਨਿੱਕੇ ਘੁੰਮਣਾ ਤੋਂ ਸ਼੍ਰੀਮਾਨ ਸੰਤ ਬਾਬਾ ਬੁੱਧ ਸਿੰਘ ਜੀ, ਜਿਹੜੇ ਕਿ ਪਹਿਲੇ ਦਿਨ ਤੋਂ ਹੀ ਮੋਰਚੇ ਦੇ ਨਾਲ ਤੇ ਇਸ ਤੋਂ ਪਹਿਲਾਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਅੱਜ ਭਾਈ ਜਸਵਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਬਾਬਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਭਾਈ ਜਸਵਿੰਦਰ ਸਿੰਘ ਜੀ ਵੀ ਆਪਾਂ ਜਾਣਦੇ ਹਾਂ ਕਿ ਮੋਰਚੇ ਦੇ ਨਾਲ ਪੂਰੇ ਤਨਦੇਹੀ ਦੇ ਨਾਲ ਖੜ੍ਹੇ ਹੋਏ ਨੇ। ਸੋ ਬਾਬਾ ਜੀ, ਅਸੀਂ ਚਾਹਾਂਗੇ ਕਿ ਮੋਰਚਾ ਹੁਣ ਜਿਸ ਹਾਲਤ ਤੱਕ ਪਹੁੰਚਿਆ ਹੈ, ਜਿੱਦਾਂ ਸਟੈਂਡਿੰਗ ਕਮੇਟੀ ਤੱਕ ਕਾਨੂੰਨ ਗਿਆ ਹੈ, ਇਹਦੇ ਬਾਰੇ ਆਪ ਜੀ ਆਪਣੇ ਦੋ ਲਫ਼ਜ਼ ਸਾਂਝੇ ਕਰਦੇ ਜੀ।
ਸਮੁੱਚੇ ਵਿਸ਼ਵ ਵਿੱਚ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਦਾਸ ਅਦਬ ਸਹਿਤ ਫਤਿਹ ਬੁਲਾਉਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਇਸ ਗੱਲ ਤੋਂ ਭਲੀ ਭਾਂਤ ਜਾਣੂ ਹਨ ਕਿ 2015 ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਨਰਾਦਰੀ ਹੋਈ, ਜਿਹਦੇ ਸਬੰਧ ਦੇ ਵਿੱਚ ਦੁਨੀਆ ਭਰ ਦੇ ਕੋਨੇ-ਕੋਨੇ ਵਿੱਚ ਬੈਠੇ ਹਰ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਬਹੁਤ ਲੰਮਾ ਸਮਾਂ ਬੀਤਿਆ ਏ, ਲੇਕਿਨ ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਨਿਰਾਦਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇਹਦੇ ਲਈ ਹਰ ਸਿੱਖ ਜਿਹੜਾ ਏ, ਉਹ ਚਿੰਤਤ ਏ, ਉਹਦੇ ਮਨ ਦੇ ਅੰਦਰ ਬੜੀ ਪੀੜਾ ਏ, ਦਰਦ ਏ ਕਿ ਸਾਡੇ ਇਸ਼ਟ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਵੀ ਨਿਰਾਦਰੀ ਨਹੀਂ ਹੋਣੀ ਚਾਹੀਦੀ। ਲੇਕਿਨ ਬਹੁਤ ਯਤਨਾਂ ਤੋਂ ਬਾਅਦ ਵੀ ਇਹ ਕੋਈ ਇਨਸਾਫ ਨਹੀਂ ਮਿਲ ਸਕਿਆ ਕਿ ਬੇਅਦਬੀ ਦੇ ਦੋਸ਼ੀ ਫੜੇ ਜਾਣ ਜਾਂ ਕੋਈ ਐਸਾ ਕਾਨੂੰਨ ਲਿਆਂਦਾ ਜਾਏ ਜਿਹਦੇ ਨਾਲ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ ਤਾਂ ਕਿ ਇਹ ਬੇਅਦਬੀਆਂ ਰੋਕੀਆਂ ਜਾਣ। ਜਿੱਥੇ ਹਰ ਸਿੱਖ ਦੇ ਮਨ ਅੰਦਰ ਇਹ ਪੀੜਾ, ਇਹ ਦਰਦ ਏ, ਉੱਥੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ, ਜਿਹੜੇ ਕਿ ਗੁਰੂ ਦੇ ਪਿਆਰ ਵਾਲੇ ਸਿੱਖ ਨੇ, ਉਹਨਾਂ ਦੇ ਮਨ ਅੰਦਰ ਵੀ ਇਹ ਵਲਵਲਾ ਸੀਗਾ ਕਿ ਕੁਛ ਨਾ ਕੁਛ ਯਤਨ ਸਾਨੂੰ ਕਰਨਾ ਚਾਹੀਦਾ ਏ। ਉਹਨਾਂ ਨੇ ਗੁਰੂ ਦੇ ਪਿਆਰ ਦੇ ਵਿੱਚ ਬਹੁਤ ਬੜਾ ਵੱਡਾ ਫੈਸਲਾ ਲਿਆ ਕਿ ਸਮਾਣੇ ਇੱਕ ਟਾਵਰ, ਜਿਹਦੇ ਤੇ 400 ਫੁੱਟ ਉੱਚੇ ਉਹ ਚੜ੍ਹ ਕੇ ਬੈਠੇ ਨੇ, ਇੱਕ ਜਰੀਆ ਏ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ, ਆਪਣੀ ਗੱਲ ਵਿਸ਼ਵ ਭਰ ਵਿੱਚ ਪਹੁੰਚਾਉਣ ਲਈ। ਲੇਕਿਨ ਇਹ ਗੱਲ ਉਹਨਾਂ ਦੀ ਕੋਈ ਨਿੱਜੀ ਨਹੀਂ ਆ।
ਇਹਦੇ 'ਚ ਉਹਨਾਂ ਦਾ ਕੋਈ ਨਿੱਜੀ ਮਫਾਦ ਨਹੀਂ ਆ, ਕੇਵਲ ਤੇ ਕੇਵਲ ਗੁਰੂ ਦਾ ਪਿਆਰ ਉਹਨਾਂ ਦੇ ਇਸ ਕੰਮ ਦੇ ਵਿੱਚੋਂ ਝਲਕਦਾ ਏ। ਜੀ। ਸੋ ਤਕਰੀਬਨ ਜਿੱਥੋਂ ਤਾਈਂ ਮੈਨੂੰ ਜਾਣਕਾਰੀ ਹੈ ਕਿ 10 ਮਹੀਨੇ ਦੇ ਕਰੀਬ ਸਮਾਂ ਹੋ ਗਿਆ ਹੋਏਗਾ, ਜੀ, ਜਦੋਂ ਦੇ ਉਹ ਟਾਵਰ ਦੇ ਉੱਤੇ ਬੈਠੇ ਨੇ। ਇਸ ਪੀਰੀਅਡ ਦੇ ਵਿੱਚ ਬਰਸਾਤੀ ਮੌਸਮ ਵੀ ਆਇਆ, ਬਹੁਤ ਗਰਮੀ ਵੀ ਆਈ, ਜਦੋਂ 46-47 ਦਾ ਟੈਂਪਰੇਚਰ ਸੀਗਾ। ਪੋਹ ਦੀਆਂ ਰਾਤਾਂ ਵੀ ਆਈਆਂ ਠੰਡੀਆਂ, ਲੇਕਿਨ ਉਹਨੇ ਸਿੱਖ ਨੇ ਸਿਦਕ ਨਹੀਂ ਹਾਰਿਆ ਤੇ ਇਹ ਗੱਲ ਆਖੀ ਕਿ ਜਦੋਂ ਤੱਕ ਇਹ ਕਾਨੂੰਨ ਨਹੀਂ ਬਣਦਾ, ਮੈਂ ਟਾਵਰ ਤੋਂ ਥੱਲੇ ਨਹੀਂ ਆਵਾਂਗਾ ਜਾਂ ਫਿਰ ਮੈਂ ਸ਼ਹਾਦਤ ਦਾ ਜਾਮ ਪੀਵਾਂਗਾ। ਜੀ। ਇਸ ਗੱਲ ਲਈ ਅਸੀਂ ਉਹਨਾਂ ਦੇ ਇਸ ਦ੍ਰਿੜ ਇਰਾਦੇ ਦੇ ਅੱਗੇ ਪ੍ਰਣਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਨਾਲ ਇਹ ਮਹਿਸੂਸ ਕਰਦੇ ਹਾਂ ਕਿ ਕਿੰਨਾ ਵੱਡਾ ਉਹਨਾਂ ਦੇ ਮਨ ਅੰਦਰ ਗੁਰੂ ਪ੍ਰਤੀ ਸਤਿਕਾਰ ਏ, ਪਿਆਰ ਏ ਕਿ ਉਹਨਾਂ ਨੇ ਏਡਾ ਵੱਡਾ ਫੈਸਲਾ ਲਿਆ। ਜਿੱਥੇ ਉਹਨਾਂ ਨੇ ਏਡਾ ਵੱਡਾ ਫੈਸਲਾ ਲਿਆ, ਉੱਥੇ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਉਹ ਵੀ ਬਹੁਤ ਵੱਡੇ ਯਤਨ ਕਰ ਰਹੇ ਨੇ, ਜਿਹੜੇ ਉਸ ਮੋਰਚੇ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਰਹੇ ਨੇ। ਉੱਥੇ ਹੀ ਸਾਡੇ ਇਲਾਕੇ ਦਾ ਮਾਣ ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਕਿ ਅੱਠੇ ਪਹਿਰ ਟਹਿਲ ਸੇਵਾ ਦੇ ਰਾਹੀਂ ਪਿਛਲੇ ਲਗਭਗ 5 ਸਾਲ ਤੋਂ ਹਰ ਮੁਹੱਲੇ, ਗਲੀ, ਘਰ, ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਇਸ ਗੱਲ ਲਈ ਪ੍ਰਚਾਰ ਕਰ ਰਹੇ ਨੇ ਕਿ ਆਓ, ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਨਿਰਾਦਰੀਆਂ ਰੋਕਣ ਲਈ ਅਸੀਂ ਅੱਠੇ ਪਹਿਰ ਟਹਿਲ ਸੇਵਾ ਦੇ ਨਾਲ ਜੁੜੀਏ। ਉਹਨਾਂ ਵੱਲੋਂ ਬਹੁਤ ਵੱਡੇ ਇਹ ਯਤਨ ਕੀਤੇ ਜਾ ਰਹੇ ਸੀਗੇ। ਜਿੱਥੇ ਇਹ ਯਤਨ ਕੀਤੇ ਜਾ ਰਹੇ ਸੀ, ਉੱਥੇ ਨਾਲ ਹੁਣ ਉਹ ਪਿਛਲੇ ਸਮੇਂ ਤੋਂ ਜਿਹੜਾ ਇਹ ਮੋਰਚਾ ਭਾਈ ਗੁਰਜੀਤ ਸਿੰਘ ਜੀ ਨੇ ਲਾਇਆ ਏ, ਉਹਦੇ ਲਈ ਅੱਗੇ ਹੋ ਕੇ, ਮੋਹਰੀ ਹੋ ਕੇ ਉਹ ਇਸ ਮੋਰਚੇ ਦੀ ਕਮਾਂਡ ਸੰਭਾਲੀ ਬੈਠੇ ਨੇ। ਕਹਿ ਲੈਣੀ ਬੜੀ ਸੌਖੀ ਗੱਲ ਏ, ਲੇਕਿਨ ਵਕੀਲਾਂ ਦੇ ਪੈਨਲ ਤਿਆਰ ਕਰਨੇ, ਮਹਿੰਗੀਆਂ ਫੀਸਾਂ ਦੇਣੀਆਂ, ਸਾਰੇ ਯਤਨ ਕਰਨੇ, ਉਹਨਾਂ ਨੇ ਇਹ ਬੀੜਾ ਚੁੱਕਿਆ ਹੋਇਆ ਏ। ਉਹਨਾਂ ਵੱਲੋਂ ਇਹ ਯਤਨ ਆਰੰਭ ਕੀਤੇ ਗਏ ਨੇ, ਜਿਹਦਾ ਸਿੱਟਾ ਹੁਣ ਤੱਕ ਇਹ ਨਿਕਲਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਇੰਨਾ ਦਬਾਅ ਬਣਿਆ ਕਿ ਉਹਨਾਂ ਨੇ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ, ਜਿਹਦੇ ਵਿੱਚ ਇਹ ਕਾਨੂੰਨ ਪਾਸ ਕਰਨ ਲਈ ਉਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ। ਲੇਕਿਨ ਤਰਾਸਦੀ ਇਹ ਹੋਈ ਕਿ ਹਰ ਸਿੱਖ ਦੇ ਮਨ ਅੰਦਰ ਇਹ ਗੱਲ ਸੀਗੀ ਕਿ ਅੱਜ ਇਹ ਕਾਨੂੰਨ ਬਣ ਜਾਏਗਾ, ਇਹ ਕਾਨੂੰਨ ਲਾਗੂ ਹੋ ਜਾਏਗਾ। ਲੇਕਿਨ ਪਤਾ ਨਹੀਂ ਕਿਸ ਕਾਰਨ ਕਰਕੇ ਵਿਧਾਨ ਸਭਾ ਦੇ ਵਿੱਚ ਇੱਕ ਸਿਲੈਕਸ਼ਨ ਕਮੇਟੀ ਬਣਾ ਕੇ 6 ਮਹੀਨੇ ਦੀ ਮਿਆਦ ਰੱਖ ਕੇ ਓਪੀਨੀਅਨ ਲੈਣ ਲਈ, ਸਲਾਹ ਲੈਣ ਲਈ ਇਹ ਜਿਹੜਾ ਖਰੜਾ ਸੀ ਉਹਨੂੰ ਭੇਜ ਦਿੱਤਾ ਹੈਗਾ।
ਲੇਕਿਨ ਉਹ ਗੱਲ ਮਹਿਸੂਸ ਇੱਦਾਂ ਕਰਦੇ ਹਾਂ ਕਿ ਠੰਡੇ ਬਸਤੇ ਦੇ ਵਿੱਚ ਪੈਂਦੀ ਜਾ ਰਹੀ ਏ। ਸੋ ਹਰ ਸਿੱਖ ਦਾ ਫਰਜ਼ ਬਣਦਾ ਏ, ਹਰ ਪ੍ਰਾਣੀ ਦਾ ਫਰਜ਼ ਬਣਦਾ ਏ, ਜਿਹਦੇ ਤੇ ਗੁਰੂ ਦੀ ਕਿਰਪਾ ਏ, ਕਿ ਅਸੀਂ ਆਪਣੇ ਵੱਲੋਂ ਜਿੰਨਾ ਹੋ ਸਕੇ ਇਹਦੇ ਲਈ ਕੋਈ ਯਤਨ ਕਰੀਏ, ਉਪਰਾਲਾ ਕਰੀਏ। ਉਹ ਕੀ ਕਰਾਂਗੇ ਉਪਰਾਲਾ, ਕੀ ਯਤਨ ਕਰਾਂਗੇ? ਭਾਈ ਗੁਰਪ੍ਰੀਤ ਸਿੰਘ ਹੁਣਾਂ ਨੇ ਹੁਣ 3 ਤਰੀਕ ਨੂੰ, 3 ਅਗਸਤ ਨੂੰ ਐਤਵਾਰ ਵਾਲੇ ਦਿਨ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਮਹਾਨ ਧਰਤੀ ਤੇ ਇੱਕ ਵੱਡਾ ਇਕੱਠ ਬੁਲਾਇਆ ਏ ਕਿ ਉਸ ਇਕੱਠ ਦੇ ਵਿੱਚ ਅਸੀਂ ਕੋਈ ਵਿਚਾਰ ਬੈਠ ਕੇ ਕਰੀਏ, ਜਿਹਦੇ ਨਾਲ ਸਰਕਾਰ ਦੇ ਉੱਤੇ ਦਬਾਅ ਬਣੇ ਕਿ ਜਿਹੜੀ 6 ਮਹੀਨੇ ਦੀ ਮਿਆਦ ਰੱਖੀ ਏ, ਉਹਦਾ ਸਮਾਂ ਘਟਾਇਆ ਜਾਏ ਤੇ ਜਲਦੀ ਤੋਂ ਜਲਦੀ ਮਾਹਰਾਂ ਦੀ ਓਪੀਨੀਅਨ ਲੈ ਕੇ ਇਹ ਕਾਨੂੰਨ ਜਿਹੜਾ ਏ ਉਹ ਲਾਗੂ ਕੀਤਾ ਜਾਏ, ਤਾਂ ਕਿ ਇਹਦੇ ਰਾਹੀਂ ਜਿੱਥੇ ਸਿੱਖਾਂ ਦੇ ਹਿਰਦਿਆਂ ਨੂੰ ਸਕੂਨ ਮਿਲੇਗਾ, ਠੰਡ ਮਿਲੇਗੀ, ਉੱਥੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਦੀ ਅਸੀਂ ਜ਼ਿੰਦਗੀ ਨੂੰ ਵੀ ਸੇਵ ਕਰਾਂਗੇ, ਤਾਂ ਕਿ ਰਹਿੰਦੇ ਸਮੇਂ ਦੇ ਵਿੱਚ ਇਹ ਕਾਰਜ ਕਰਵਾ ਸਕੀਏ, ਐਸਾ ਕੋਈ ਭਾਣਾ ਨਾ ਵਾਪਰ ਜਾਵੇ ਕਿ ਉਹ ਸਿੰਘ ਦੀ ਸ਼ਹਾਦਤ ਹੋਵੇ। ਇਸ ਕਰਕੇ ਦਾਸ ਬਾਬਾ ਬੁੱਧ ਸਿੰਘ, ਮੁਖੀ ਸੰਪਰਦਾਇ ਨਿੱਕੇ ਘੁੰਮਣ, ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਅਦਬ ਸਹਿਤ ਬੇਨਤੀ ਕਰਦਾ ਏ ਕਿ ਆਓ ਅਸੀਂ ਅੱਗੇ ਹੋ ਕੇ ਭਾਈ ਗੁਰਜੀਤ ਸਿੰਘ ਜੀ ਤੇ ਉਹਨਾਂ ਦੇ ਜਿਹੜਾ ਵੱਡਾ ਸਹਿਯੋਗ ਕਰ ਰਹੇ ਨੇ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਦੇ ਸਹਿਯੋਗੀ ਬਣੀਏ ਤੇ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾਈਏ ਕਿ ਜਦੋਂ ਗੁਰੂ ਸਾਹਿਬ ਦੇ ਇੱਦਾਂ ਨਿਰਾਦਰੀਆਂ ਹੋ ਰਹੀਆਂ ਸੀ ਤੇ ਕੁਝ ਐਸੇ ਗੁਰਸਿੱਖ ਅੱਗੇ ਆਏ ਜਿਨ੍ਹਾਂ ਨੇ ਇਹ ਉਪਰਾਲੇ ਕੀਤੇ ਤੇ ਜਿਨ੍ਹਾਂ ਦੇ ਉਪਰਾਲੇ ਸਦਕਾ ਸਰਕਾਰਾਂ ਝੁਕਦੀਆਂ ਹੋਈਆਂ ਐਸਾ ਕਾਨੂੰਨ ਜਿਹੜੀਆਂ ਲੈ ਕੇ ਆਈਆਂ ਨੇ। ਇਹ ਮੇਰੀ ਸਾਰੀ ਸੰਗਤਾਂ ਨੂੰ ਅਦਬ ਸਹਿਤ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਬਾ ਜੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਵਿਸਥਾਰ ਦੇ ਵਿੱਚ ਜਿੱਥੇ ਵਿਚਾਰ ਦਿੱਤੇ ਨੇ, ਨਾਲ ਹੀ ਨਾਲ ਸਾਰੀਆਂ ਸੰਗਤਾਂ ਨੂੰ ਅਪੀਲ ਵੀ ਹੈ ਕਿ 3 ਤਰੀਕ, 3 ਅਗਸਤ ਦਿਨ ਐਤਵਾਰ ਦੇ ਵਾਸਤੇ ਵੱਡਾ ਇਕੱਠ ਕਰਨਾ ਸੰਗਤ ਜੀ। ਐਰਕਾਂ ਵੇਖੋ, ਬਾਬਾ ਫਤਿਹ ਸਿੰਘ ਜੀ ਦੀ ਉਸ ਧਰਤੀ ਤੇ, ਧਰਮ ਦੀ ਧਰਤੀ ਹੈ, ਜਿਹੜੀ ਸਾਨੂੰ ਜੂਝਣਾ ਸਿਖਾਉਂਦੀ ਹੈ, ਜਿਹੜੀ ਸਾਨੂੰ ਲੜਨਾ ਮਰਨਾ ਸਿਖਾਉਂਦੀ ਹੈ, ਉਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੋਰ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਾਸਤੇ ਬੇਅਦਬੀਆਂ ਰੋਕਣ ਲਈ ਕਾਨੂੰਨ ਬਣਾਉਣ ਵਾਸਤੇ, ਜਿੱਦਾਂ ਬਾਬਾ ਜੀ ਨੇ ਬਚਨ ਕੀਤਾ ਕਿ ਆਪਾਂ ਉਸ ਇਤਿਹਾਸ ਵਿੱਚ ਆਪਣਾ ਨਾਂ ਦਰਜ ਕਰਾਉਣਾ ਹੈ ਜੀ। ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।